ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚ ਚੁੱਕੇ ਹਾਂ ਜੀ। ਬਹੁਤ ਚੰਗੀ ਵੀਡੀਓ ਤੁਹਾਨੂੰ ਮਿਲੂਗੀ ਅੱਜ। ਬਹੁਤ ਸਾਰੀਆਂ ਮਸ਼ੀਨਰੀਆਂ ਤੇ ਇੱਕ ਆਪਾਂ ਘਰ ਲੈ ਕੇ ਪਹੁੰਚੇ ਹਾਂ। ਜਿੰਨੇ ਕੁ ਰੇਟ ਵਾਸਤੇ ਤੁਸੀਂ ਕਹਿੰਦੇ ਸੀਗੇ ਜਿਹੜੇ ਏਰੀਏ ਚੋਂ, ਓਨੇ ਕੁ ਰੇਟ ਦੇ ਵਿੱਚ ਆਪਾਂ ਮਕਾਨ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਤੁਹਾਨੂੰ ਮਕਾਨ ਵੀ ਵਧੀਆ ਲੱਗੂਗਾ, ਬਾਕੀ ਗਰੰਟੀ ਵਾਲੀ ਗੱਲ ਹੈ ਜੀ, ਵੀਡੀਓ ਤੁਹਾਨੂੰ ਪਸੰਦ ਆਊਗੀ। ਤੇ ਗੱਲ ਕਰਦੇ ਹਾਂ ਅੱਗੇ ਆਪਾਂ। ਤੇ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ, ਮਕਾਨ, ਘਰ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਹਮੇਸ਼ਾ ਸਕਰੀਨ ਤੇ ਚੱਲਦਾ ਰਹਿੰਦਾ 78140 38764। ਤੇ ਹੁਣ ਆਪਾਂ ਪਹਿਲੀ ਗੱਡੀ ਦੀ ਗੱਲ ਕਰਨ ਚੱਲੇ ਹਾਂ ਜੀ। ਜਿਹੜੀ ਪਹਿਲੀ ਗੱਡੀ ਆਪਾਂ ਲੈ ਕੇ ਅੱਜ ਪਹੁੰਚੇ ਹਾਂ, ਬਰੇਜ਼ਾ ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ। ਬਟਾਲਾ ਮਾਲਕ ਦਾ ਏਰੀਆ, ਨਵੰਬਰ ਮਹੀਨਾ 2022 ਮਾਡਲ ਹੈ ਤੇ ਕੰਡੀਸ਼ਨ ਆਲ ਓਕੇ ਹੈ, ਨੋਨ ਐਕਸੀਡੈਂਟ ਗੱਡੀ ਹੈ, VIP number ਹੈ। 10 ਲੱਖ ਤੇ 90 ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ ਤੇ VIP number ਹੈ। ਅੰਦਰੋਂ ਜੇ ਗੱਲ ਕਰੀਏ ਸਾਰਾ ਕੁਝ ਓਕੇ ਕੰਡੀਸ਼ਨ ਹੈ ਜੀ। ਜਿਵੇਂ ਆਪਾਂ ਸ਼ੋਰੂਮ ਚੋਂ ਕਢਾ ਕੇ ਲਿਆਉਂਦੇ ਗੱਡੀ, ਉਵੇਂ ਜਮਾ ਪਈ ਹੈ। ਇੱਕ ਸਕ੍ਰੈਚ, ਇੱਕ ਡੈਂਟ ਕੁਝ ਵੀ ਨਹੀਂ ਹੈਗਾ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਬਾਕੀ ਤੁਸੀਂ ਆਪਦੀ ਤਸੱਲੀ ਕਰਨੀ ਹੋਵੇ ਮਾਲਕ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਬਟਾਲਾ ਮਾਲਕ ਦਾ ਏਰੀਆ, ਕਾਗਜ਼ ਪੱਤਰ ਕੰਪਲੀਟ ਹੈ, ਸਰਵਿਸ ਸੁਰਵਿਸ ਸਾਰੀ ਹੋਈ ਹੈ ਤੇ ਸਟੀਅਰਿੰਗ ਤੇ ਕੰਟਰੋਲ ਹੈਗੀ ਹੈ, ਸੀਟ ਕਵਰ ਨਵੇਂ ਨੇ, ਮੈਟਿੰਗ ਮੂਟਿੰਗ ਮੈਟ ਤੁਸੀਂ ਆਪੇ ਦੇਖ ਲਓ, ਫੋਟੋਆਂ 'ਚ ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੋਈ ਹੈ। ਤੇ ਜਿਹੜੇ ਮਾਲਕ ਨੇ ਗੱਡੀ ਦੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 77100 95 27 635, ਆਹ ਮਾਲਕ ਦਾ ਨੰਬਰ ਹੈ। ਗੱਲ ਤੁਸੀਂ ਕਰ ਲਿਓ ਜੇ ਕਿਸੇ ਵੀ ਤਰ੍ਹਾਂ ਦੀ ਕਰਨਾ ਤੁਸੀਂ ਚਾਹੁੰਦੇ ਹੋ ਜੀ। ਸੈਕਿੰਡ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ, ਦੂਸਰੇ ਨੰਬਰ ਤੇ ਆਪਣੇ ਕੋਲੇ ਪਹੁੰਚੀ ਆ ਸਵਿਫਟ VDI, 2016 model ਹੈ ਤੇ ਗੱਡੀ ਡੀਜ਼ਲ ਤੇ ਹੈ ਜੀ। ਗੱਡੀ ਫਸਟ ਓਨਰ ਹੈ, ਪਹਿਲੇ ਨਾਮ ਗੱਡੀ ਹੈ ਤੇ ਚੱਲੀ ਹੋਈ ਹੈ ਕੁੱਲ 80,000 ਕਿਲੋਮੀਟਰ ਤੇ ਸਰਵਿਸ ਸੁਰਵਿਸ ਜਿੰਨੀ ਹੋਈ ਹੈ ਉਹ ਰਿਕਾਰਡ ਹੈ ਜੀ। ਫੁੱਲ ਇੰਸ਼ੋਰੈਂਸ ਹੈ, ਕੰਡੀਸ਼ਨ ਆਲ ਓਕੇ ਹੈ ਤੇ ਇਹਨਾਂ ਦਾ ਜਿਹੜਾ ਏਰੀਆ ਜੀ ਇਸਮਾਈਲਾਬਾਦ ਹੈ ਜੀ, ਅੰਬਾਲੇ ਤੋਂ ਹਿਸਾਰ ਰੋਡ ਤੇ ਪੈ ਜਾਂਦਾ ਹੈ। 4,90,000 ਰੁਪਿਆ ਡਿਮਾਂਡ ਇਹਨਾਂ ਨੇ ਕਿਹਾ। ਬਾਕੀ ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਆ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਵਧੀਆ ਗੱਡੀ ਆ, ਵਧੀਆ ਰੱਖੀ ਹੋਈ ਆ ਤੇ ਵਧੀਆ ਚਲਾਉਣ ਚ ਜੀ। ਬਾਕੀ ਨਵੀਂ ਕੰਡੀਸ਼ਨ ਹੈ, ਤੁਸੀਂ ਆਪ ਦੇਖ ਰਹੇ ਹੋ ਸਾਰੇ ਜਣੇ, ਫੋਟੋਆਂ ਸਕਰੀਨ ਤੇ ਆ, ਤੁਸੀਂ ਚੈੱਕ ਕਰ ਲਈਆਂ ਹੋਣਗੀਆਂ। ਤੇ ਮੈਂ ਉਮੀਦ ਕਰਦਾ ਵੀ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਆ ਤੇ ਇਹ ਜਿਹੜੀ ਗੱਡੀ ਆ ਵੀ ਤੁਹਾਨੂੰ ਚੰਗੀ ਲੱਗੀ ਹੋਊਗੀ। ਬਾਕੀ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਤੁਸੀਂ ਗੱਲ ਇੱਕ ਵਾਰੀ ਮਾਲਕ ਨਾਲ ਜ਼ਰੂਰ ਕਰ ਲਓ, ਲਾਜ਼ਮੀ ਕਰ ਲਿਓ। ਮਾਲਕ ਨੇ ਕਿਹਾ ਕਿਸੇ ਨੂੰ ਵੀ ਪਸੰਦ ਆਵੇ ਤਾਂ ਗੱਲ ਕਰ ਲਿਓ। 81681 77749, ਆਹ ਮਾਲਕ ਦਾ ਨੰਬਰ ਹੈਗਾ।
ਇੱਕ ਆਪਾਂ ਤੁਹਾਡੇ ਖਾਤਰ ਆਲਟੋ ਗੱਡੀ ਲਿਆਂਦੀ ਹੈ ਜੀ। ਤੁਸੀਂ ਕਾਫੀ ਆਲਟੋ ਗੱਡੀ ਦੀ ਡਿਮਾਂਡ ਕਰ ਰਹੇ ਸੀਗੇ, ਲੈ ਕੇ ਪਹੁੰਚੇ ਆਪਾਂ। 2012 ਮਾਡਲ ਗੱਡੀ ਹੈ ਜੀ। ਆਹ 12 ਮਾਡਲ ਹੈ, LXI ਹੈ, ਚਿੱਟੇ ਰੰਗ ਦੀ ਹੈ ਗੱਡੀ, ਬਹੁਤ ਵਧੀਆ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਆ, ਮਾਲਕ ਨੇ ਚੌੜੇ ਟਾਇਰ ਪਵਾਏ ਹੋਏ ਆ। ਮਾਲਕ ਦੇ ਘਰੇ ਗੱਡੀ ਖੜੀ ਆ, ਮਾਲਕ ਨੇ ਬਹੁਤ ਚੰਗੀ ਰੱਖੀ ਹੋਈ ਹੈ ਤੇ ਸਾਰਾ ਕੁਝ ਵਧੀਆ ਗਾ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। 1,90,000 ਰੁਪਇਆ ਮਾਲਕ ਨੇ ਮੰਗ ਪਾਈ ਹੈ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ। ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ। 190 ਡਿਮਾਂਡ ਹੈ, 12 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ ਤੇ ਬਾਕੀ ਪੰਜਾਬ ਨੰਬਰ ਹੈ ਜੀ। ਤੇ ਜਾ ਕੇ ਦੇਖਣੀ ਹੋਵੇ ਇਹਨਾਂ ਦੇ ਏਰੀਆ 'ਚ ਤੁਸੀਂ ਵਗ ਜਾਓ। ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ। ਬਾਕੀ ਸਾਰਾ ਕੁਝ ਇਹਨਾਂ ਨੇ ਦੱਸਿਆ ਵੀ ਏਸੀ ਹੀਟਰ ਵਰਕਿੰਗ 'ਚ ਹੈ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ, ਕੋਈ ਕਮੀ ਪੇਸ਼ੀ ਹੈ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ, ਕਿਸੇ ਨੇ ਵੀ ਗੱਡੀ ਚੈੱਕ ਕਰਨੀ ਹੋਵੇ, ਚਲਾ ਕੇ ਦੇਖਣੀ ਹੋਵੇ ਆ ਜਾਓ। ਮਾਲਕ ਨੇ ਕਿਹਾ, ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ 98787 96816, ਆਹ ਮਾਲਕ ਦਾ ਨੰਬਰ ਹੈ ਜੀ। ਬਾਕੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਨੇ, ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ ਤੇ ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਅੱਗੇ ਤੁਹਾਨੂੰ ਮਕਾਨ ਵੀ ਮਿਲੂਗਾ, ਉਹ ਵੀ ਤੁਸੀਂ ਦੇਖ ਕੇ ਜ਼ਰੂਰ ਜਾਇਓ ਕਿਉਂਕਿ ਤੁਹਾਡੇ ਬਜਟ ਦੇ ਵਿੱਚ ਹੀ ਹੈ। 6.5 ਲੱਖ ਰੁਪਇਆ ਮੰਗ ਹੈ, 6.5 ਲੱਖ ਰੁਪਇਆ ਕਿੰਨਾ ਕੁ ਹੁੰਦਾ ਜੀ? ਮਕਾਨ ਵੀ ਬਹੁਤ ਵਧੀਆ ਬਣਿਆ ਹੋਇਆ। ਗੱਲ ਕਰਦੇ ਹਾਂ ਆਪਾਂ ਪੂਰੀ। ਪਹਿਲਾਂ ਤਾਂ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਜ਼ਰੂਰ ਕਰ ਦਿਓ ਜੀ। ਜੇ ਕਿਸੇ ਕੋਲੇ ਕੋਈ ਮਸ਼ੀਨਰੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਕੁਝ ਵੀ ਹੈ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ। ਆਪਣਾ WhatsApp number ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਹੈ, 78140 ਤੇ 38764। ਆਪਣੇ ਕੋਲੇ ਭੇਜ ਕੇ ਐਡ ਤੁਸੀਂ ਫਰੀ ਦੇ ਵਿੱਚ ਜਲਦੀ ਤੋਂ ਜਲਦੀ ਲਗਵਾ ਸਕਦੇ ਹੋ ਜੀ। ਆਪਣਾ ਕਮਿਸ਼ਨ ਕਮਿਸ਼ਨ ਕੋਈ ਨਹੀਂ ਹੁੰਦਾ ਜੀ, ਬੇਝਿਜਕ ਭੇਜ ਦਿਓ ਆਪਣੇ ਕੋਲੇ। ਬਾਕੀ ਜਿੰਨੇ ਤੁਸੀਂ ਆਏ ਹੋ ਜੀ, ਹਾਲੇ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਜ਼ਮੀ ਜਾਇਓ ਜੀ ਤੇ ਲਾਈਕ ਲਾਜ਼ਮੀ ਕਰ ਦਿਓ ਤੇ ਦੱਸਿਓ ਮੈਨੂੰ ਜ਼ਰੂਰ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ। ਠੀਕ ਹੈ ਜੀ, ਤੇ ਹੁਣ ਆਪਾਂ ਗੱਲ ਕਰੀਏ ਸ਼ੁਰੂ ਆਪਣੀ ਵੀਡੀਓ ਦੀ। ਆਪਣੇ ਕੋਲੇ ਜਿਹੜੀ ਹੁਣ ਗੱਡੀ ਪਹੁੰਚੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਗੱਡੀ ਆਪਣੇ ਕੋਲੇ ਫਾਜ਼ਿਲਕਾ ਡਿਸਟ੍ਰਿਕਟ ਚੋਂ ਪਹੁੰਚੀ ਹੈ ਜੀ। ਫਾਜ਼ਿਲਕਾ ਡਿਸਟ੍ਰਿਕਟ ਇਹਨਾਂ ਨੂੰ ਲੱਗਦੀ ਹੈ ਤੇ ਪਾਸਿੰਗ ਖਤਮ ਹੈ, ਦਿੱਲੀ ਨੰਬਰ ਹੈ ਜੀ, ਪੰਜਾਬ ਵਿੱਚ ਟਰਾਂਸਫਰ ਹੋਈ ਹੈ। 55,000 ਡਿਮਾਂਡ ਹੈ, 2002 ਮਾਡਲ ਗੱਡੀ ਹੈ ਜੀ।
ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਪੈਟਰੋਲ ਤੇ ਗੱਡੀ ਹੈ, ਦਿੱਲੀ ਨੰਬਰ ਹੈ। ਬਾਕੀ 40 ਤੋਂ 45 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਪਈ ਹੈ। ਬਾਕੀ ਅੰਦਰੋਂ ਗੱਡੀ ਠੀਕ ਹੈ ਜੀ, ਬਾਹਰੋਂ ਵੀ ਠੀਕ ਹੈ। ਚਲਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਲਿਓ, ਤੁਸੀਂ ਚਲਾ ਕੇ ਦੇਖ ਲਿਓ। ਬਾਕੀ ਉੱਪਰ ਨੀਚੇ ਰੇਟ ਹੋ ਜਾਊਗਾ। ਕਿਸੇ ਨੂੰ ਵੀ ਪਸੰਦ ਆਵੇ ਗੱਡੀ ਤੇ ਇੱਕ ਵਾਰੀ ਮਾਲਕ ਨੂੰ ਫੋਨ ਲਾਜ਼ਮੀ ਕਰ ਲਿਓ ਜੀ। ਗੱਡੀ ਚੰਗੀ ਹੈ, ਚੰਗੀ ਹਾਲਤ 'ਚ ਹੈ ਤੇ ਰੇਟ ਵੀ ਚੰਗਾ ਹੀ ਲਾਇਆ, 55,000। ਬਾਕੀ ਕਹਿੰਦੇ ਸੀਗੇ ਮਾਲਕ ਉੱਪਰ ਨੀਚੇ ਮੌਕੇ ਤੇ ਕਰ ਲਵਾਂਗੇ। ਤੇ ਨੰਬਰ ਆਪਾਂ ਸਕਰੀਨ ਤੇ ਦੇ ਰੱਖੇ, 7986060723, ਆਹ ਮਾਲਕ ਦਾ ਨੰਬਰ ਹੈ ਜੀ। ਗੱਲਬਾਤ ਤੁਸੀਂ ਆਪੇ ਕਰ ਲਿਓ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜਾ ਮਕਾਨ ਪਹੁੰਚੇਗਾ, ਮਕਾਨ ਦੀ ਗੱਲ ਹੁਣ ਆਪਾਂ ਸ਼ੁਰੂ ਕਰਦੇ ਹਾਂ। ਮਕਾਨ ਚੰਗਾ ਬਣਿਆ ਹੋਇਆ ਸੀ, ਵੀਡੀਓ ਬਹੁਤ ਇਹਨਾਂ ਨੇ ਚੰਗੀ ਬਣਾ ਕੇ ਭੇਜੀ ਹੋਈ ਹੈ। ਜੇ ਕਿਸੇ ਕੋਲੇ ਮਕਾਨ ਹੈਗਾ ਜੀ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਹੈ, ਇਸ ਤਰ੍ਹਾਂ ਦੀ ਇੱਕ ਵਧੀਆ ਵੀਡੀਓ ਆਪਣੇ ਕੋਲੇ ਬਣਾ ਕੇ ਭੇਜ ਦਿਓ ਆਪਣੇ WhatsApp number ਤੇ। ਬਾਕੀ ਜਿਹੜਾ ਮਕਾਨ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਆਹ ਆਪਣੇ ਕੋਲੇ ਭਗਤਾ ਭਾਈਕਾ ਏਰੀਆ ਚੋਂ ਪਹੁੰਚਿਆ ਜੀ। ਪਿੰਡ ਇਹਨਾਂ ਦਾ ਭਗਤਾ ਭਾਈਕਾ ਤੇ 6.5 ਲੱਖ ਰੁਪਏ ਡਿਮਾਂਡ ਹੈ। ਵਧੀਆ ਕਮਰੇ ਬਣੇ ਹੋਏ ਨੇ, ਵਧੀਆ ਰਸੋਈ, ਉੱਪਰ ਜਾਣ ਵਾਸਤੇ ਪੌੜੀਆਂ, ਜਗ੍ਹਾ ਆਪਾਂ ਨੂੰ ਮਿਲ ਜੂਗੀ 5 ਮਰਲੇ। 5 ਕੁ ਮਰਲੇ ਜਗ੍ਹਾ ਦੇ ਵਿੱਚ ਆਹ ਮਕਾਨ ਬਣਿਆ ਹੋਇਆ। 6.5 ਲੱਖ ਰੁਪਏ ਡਿਮਾਂਡ ਹੈ। ਬਾਕੀ ਮਾਲਕ ਨੇ ਸਾਰਾ ਕੁਝ ਵੀਡੀਓ 'ਚ ਦਿਖਾਈ ਦਿੱਤਾ ਜੀ। ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਕਰ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ 90415 11018। ਇਸੇ ਨੰਬਰ ਤੇ ਗੱਲ ਤੁਸੀਂ ਇੱਕ ਵਾਰੀ ਲਾਜ਼ਮੀ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲ ਹੋ ਗਈ ਜੀ ਪੂਰੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਬਾਕੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ ਜੀ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸਾਰੇ ਜਣੇ ਜਾਂਦੇ ਜਾਂਦੇ ਜਰੂਰ ਕਰਕੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਬਾਕੀ ਤੁਸੀਂ ਸਪੋਰਟ ਬਹੁਤ ਕਰਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਇਸੇ ਤਰ੍ਹਾਂ ਬਸ ਆਪਦੀ ਸਪੋਰਟ ਰੱਖਿਓ, ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਿਓ। ਆਪਾਂ ਤੁਹਾਡੇ ਖਾਤਰ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਲੈ ਕੇ ਹਮੇਸ਼ਾ ਆਉਂਦੇ ਰਹਾਂਗੇ ਜੀ।